ਹਰਕੀਰਤ ਕੌਰ ਬਾਦਲ ਜੀ ਦਾ ਫਾਈਨਲੀ ਵਿਆਹ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਬਾਦਲ ਫੈਮਿਲੀ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਉਹਨਾਂ ਦੀ ਬੇਟੀ ਦੇ ਵਿਆਹ ਦੀਆਂ। ਸੋ ਫਾਈਨਲੀ ਹਰਕੀਰਤ ਕੌਰ ਬਾਦਲ ਜੀ ਦੀ ਰਿਸੈਪਸ਼ਨ ਪਾਰਟੀ ਦੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਉਹਨਾਂ ਦੀ ਮਾਤਾ ਹਰਸਿਮਰਤ ਕੌਰ ਬਾਦਲ ਜੀ ਵੀ ਲਾੜੀ ਵਾਂਗੂ ਸਜੇ ਹੋਏ ਨੇ। ਇੰਨਾ ਗੂੜਾ ਸੂਟ ਡਿਵੀਲ ਕੀਤਾ ਹੋਇਆ ਹੈ। ਇਸ ਲਹਿੰਗੇ ਵਿੱਚ ਹਰਸਿਮਰਤ ਕੌਰ ਬਾਦਲ ਜੀ ਕਿੰਨੇ ਸੋਹਣੇ ਲੱਗ ਰਹੇ ਨੇ। ਤੇ ਸੁਖਬੀਰ ਬਾਦਲ ਜੀ ਦੇ ਵੀ ਕੋਟ ਪੈਂਟ ਪਾਇਆ ਹੋਇਆ ਹੈ। ਇਹ ਜੋੜੀ ਵੀ ਬਹੁਤ ਸੋਹਣੀ ਲੱਗ ਰਹੀ ਹੈ। ਹਰਕੀਰਤ ਕੌਰ ਬਾਦਲ ਜੀ ਦੀ marriage ਤੇ ਵੱਡੇ ਵੱਡੇ ਸਿਆਸੀ ਆਗੂ ਵੀ ਪਹੁੰਚੇ ਅਤੇ mankirat aulakh ਜੀ ਨੇ ਵੀ ਲਾਈਆਂ ਖੂਬ ਰੌਣਕਾਂ। ਹਰਕੀਰਤ ਕੌਰ ਬਾਦਲ ਜੀ ਦੇ ਹਸਬੈਂਡ ਦਾ ਨੇਮ ਤਾਜਵੀਰ ਸਿੰਘ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਬਾਹਰ ਬਹੁਤ ਹੀ ਵੱਡੇ ਕਾਰੋਬਾਰ ਨੇ। ਅਮਰੀਕਾ ਅਤੇ ਆਸਟ੍ਰੇਲੀਆ ਦੇ ਵਿੱਚ ਵੀ ਉਹਨਾਂ ਦਾ ਪਰਿਵਾਰ ਸੈਟਲ ਹੈ। ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਡੇਰਾ ਬਿਆਸ ਮੁਖੀ ਦੇ ਬਾਬਾ ਗੁਰਵਿੰਦਰ ਸਿੰਘ ਜੀ ਨੇ ਵੀ ਉਹਨਾਂ ਦੇ ਵਿਆਹ ਤੇ ਸ਼ਿਰਕਤ ਕੀਤੀ। ਆਓ ਮਲਕੀਰਤ ਔਲਖ ਦੀ ਇਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ।
ਦਿਲ ਦਾ ਸੱਚਾ ਮਾਲਕ ਦੱਸ ਗਿਆ ਜਿੰਦ ਪਚੋੜੀਆਂ ਦਾਦਾ, ਆਪਣੇ ਆਪ ਤੇ ਮਾਣ ਕਰੀ ਪਰ ਪਈ ਨਾ।